ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਕੁੱਸਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਮੋਗਾ। ਬਾਈ ਕੋਲ ਦੋ ਮੱਝਾਂ, ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਨਾਂ ਕੁਲਦੀਪ ਸਿੰਘ ਜੀ, ਪਿੰਡ ਕੁੱਸਾ,
ਪਿੰਡ? ਜ਼ਿਲ੍ਹਾ?
ਜ਼ਿਲ੍ਹਾ ਮੋਗਾ ਜੀ।
ਹਾਂਜੀ ਬਾਈ, ਪਹਿਲੀ ਮੱਝ ਦੀ ਜਾਣਕਾਰੀ ਦਿਓ ਜੀ ਆਪਣੀ।
ਇਹ ਬਾਈ ਤੋਕੜ ਹੈ, ਦੋ ਕੁ ਮਹੀਨਿਆਂ ਦੀ ਸੂਈ ਵੀ ਆ, ਬੱਚਾ ਮਰਿਆ ਵਿਆ ਤੇ ਦੁੱਧ ਹੈਗਾ ਇਹਦੇ ਥੱਲੇ ਨੌ ਕਿਲੋ ਤੇ ਇੱਕ ਟਾਈਮ ਟੀਕੇ ਤੇ ਹੈ, ਇੱਕ ਟਾਈਮ ਚਾਟ ਤੇ, ਤੇ ਪੌਣੇ ਦੋ ਮਹੀਨਿਆਂ ਦੀ ਗੱਭਣ ਹੈ ਇਹ।
ਹਾਂਜੀ ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ, ਚੈੱਕ ਚ ਨਹੀਂ ਆਉਂਦੀ।
ਚੈੱਕ 'ਚ ਨਹੀਂ ਆਉਂਦੀ ਜੀ।
ਠੀਕ ਹੈ ਜੀ।
ਹਾਂਜੀ।
ਹਾਂਜੀ ਵੀ ਰੇਟ ਦਾ
ਰੇਟ ਇਹਨਾਂ ਦਾ ਬਾਈ ਫੋਨ ਤੇ ਕਰ ਲਾਂਗੇ ਜੀ।
ਫੋਨ ਤੇ ਕਰੋਗੇ?
ਹਾਂਜੀ,
ਲੋ ਭਰਾ ਚੈੱਕ ਕਰ ਸਕਦੇ ਬਾਈ ਕਹਿੰਦਾ ਟੀਕਾ ਭਰਾਇਆ ਵਾ, ਤੋਰ ਦੋ ਭਰਾ ਨੂੰ।
ਤੋਰ ਦਿੰਨੇ ਜੀ।
ਲਓ ਜੀ, ਵੱਧ ਜਾਣਕਾਰੀ ਬਾਈ ਤੋਂ ਫੋਨ ਤੇ ਲੈ ਸਕਦੇ ਭਰਾ, ਠੀਕ ਹੈ ਨਾ। ਲਓ ਜੀ, ਉਧਰ ਨੂੰ ਤੋਰ ਦੋ ਭਰਾ। ਲਓ ਜੀ, ਮੋੜ ਲਿਓ ਜੀ, ਮੋੜ ਲਓ। ਲਓ ਜੀ, ਪਿੰਡ ਕੁੱਸਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਮੋਗਾ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ, ਠੀਕ ਹੈ ਜੀ। ਲਓ ਜੀ, ਥਣ ਥੁਣ ਬਹੁਤ ਸੋਹਣਾ ਝੋਟੀ ਦਾ ਲੱਗਿਆ ਵਾ, ਦੇਖ ਸਕਦੇ ਹੋ। ਲਓ ਜੀ, ਠੀਕ ਹੈ ਜੀ। ਹਾਂਜੀ ਬਾਈ, ਦੂਜੀ ਦੀ ਦੱਸੋ ਜਾਣਕਾਰੀ।
ਇਹਦਾ ਆਹ ਬੱਚਾ ਜੀ, ਇਹ ਢਾਈ ਕੁ ਮਹੀਨਿਆਂ ਦੀ ਸੂਈ ਵੀ ਹੈ, ਤਿੰਨਾਂ ਦੀ ਲਾ ਲਵੇ ਕੋਈ ਜੀ।
ਹਾਂਜੀ ਹਾਂਜੀ,
ਤੇ ਸੱਤ ਕਿਲੋ ਦੁੱਧ ਹੈ ਬੱਚੇ ਤੇ ਮਿਲਦੀ ਹੈ ਦੋਵੇਂ ਟਾਈਮ।
ਠੀਕ ਹੈ, ਸੱਤ ਲੀਟਰ ਦੁੱਧ ਆ।
ਹਾਂਜੀ ਹਾਂਜੀ, ਮਹੀਨਾ ਹੋ ਗਿਆ ਟੀਕਾ ਭਰਾਏ ਨੂੰ ਜੀ।
ਠੀਕ ਹੈ, ਤੇ ਰੇਟ ਭਰਾ ਦਾ?
ਹਾਂਜੀ। ਰੇਟ ਇਹਦਾ ਬਾਈ ਫੋਨ ਤੇ ਕਰ ਲਾਂਗੇ ਜੀ।
ਬਸ ਠੀਕ ਹੈ, ਤੋਰ ਦੋ ਜੀ। ਲਓ ਜੀ, ਦੇਖ ਸਕਦੇ ਹੋ ਮਗਰ ਵੀ ਬੱਚਾ ਕੱਟਾ। ਠੀਕ ਹੈ ਜੀ।
ਝੋਟੀ ਕੱਦ ਕਾਠ ਦੀ ਬਹੁਤ ਵੱਡੀ ਹੈ ਬਾਈ,
ਠੀਕ ਹੈ ਜੀ। ਲਓ ਜੀ,
ਸਾਫ ਸੂਫ ਥੱਲੇ ਥੁੱਲੇ ਦੀਆਂ ਬਹੁਤ, ਦੋਨੇ ਹੀ ਬਹੁਤ ਸਾਫ।
ਠੀਕ ਹੈ ਜੀ। ਲਓ ਜੀ, ਥਣ ਚੈੱਕ ਕਰ ਸਕਦੇ ਹੋ, ਲੰਮਾ ਥਣ ਲੱਗਿਆ ਵਾ। ਲਓ ਜੀ, ਕੱਦ ਕੁੱਦ ਸੁੱਖ ਨਾਲ ਕਰਮ ਵਾਲੀ ਦਾ ਸੋਹਣਾ। ਠੀਕ ਹੈ ਜੀ, ਮੋੜ ਦਿਓ ਜੀ, ਬੰਨ ਦਿਓ, ਬੰਨ ਦਿਓ। ਲਓ ਜੀ, ਫਿੱਕੀ ਜ਼ਰੂਰ ਆ। ਠੀਕ ਹੈ ਜੀ। ਲਓ ਜੀ, ਬੱਚਾ ਵੀ ਮਗਰ। ਲਓ ਜੀ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਭਰਾ। ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। Okay bye.